ਯੁੱਧ ਨਸ਼ਿਆਂ ਵਿਰੁੱਧ ਚਲਾਇਆ। ਜੇ ਪਬਲਿਕ ਦੀ ਸਪੋਰਟ ਨਾ ਹੋਵੇ, ਫਿਰ ਫਿਰ ਲੋਕ ਲਹਿਰ ਨਹੀਂ ਬਣ ਸਕਦੀ। ਤੋਂ ਬਹੁਤ ਜ਼ਿਆਦਾ ਭਾਰੀ ਗਿਣਤੀ ਕਮੀ ਆਈ ਹੈ, ਪਰ ਸ਼ਰੇਆਮ ਵਾਲਾ ਬੰਦ ਹੋ ਗਿਆ ਜਿਹੜਾ ਕੰਮ ਸੀ। ਸਾਡੀ ਸਪੋਰਟ ਕਰੋ, ਅਸੀਂ ਬਾਕੀ ਕੰਮ ਸਾਡਾ।
ਪਿੰਡ ਸੀ ਗੱਟੀ ਰਾਜੋਕੇ ਦੇ ਵਿੱਚ ਮੇਰੇ ਨਾਲ ਡੀਐਸਪੀ ਸਿਟੀ ਸੁਖਵਿੰਦਰ ਸਿੰਘ ਜੀ, ਤਹਿਸੀਲਦਾਰ ਸਾਹਿਬ ਆਏ ਨੇ, ਐਸਐਚਓ ਸਦਰ ਆਏ ਨੇ। ਇਹ ਗੱਟੀ ਰਾਜੋਕੇ ਦਾ ਪਿੰਡ ਹੈਗਾ, ਸਦਰ ਥਾਣੇ ਦੇ ਵਿੱਚ ਆਉਂਦਾ ਹੈ ਤੇ ਇੱਥੇ ਸਾਡਾ ਬੂਟਾ ਸਿੰਘ ਨਾਂ ਦਾ ਵਿਅਕਤੀ ਹੈਗਾ, ਜਿਸ ਨੇ ਕਿ ਗੌਰਮੈਂਟ ਦੀ ਜਿਹੜੀ ਜ਼ਮੀਨ ਜਿਹੜੀ ਹੈਗੀ ਸੇ ਉਸ 'ਤੇ ਕਬਜ਼ਾ ਕੀਤਾ ਹੋਇਆ ਸੀ। ਇਸ ਸੰਬੰਧ ਦੇ ਵਿੱਚ ਸਾਨੂੰ ਡੀਸੀ ਸਾਹਿਬ ਵੱਲੋਂ ਆਰਡਰ ਆਏ ਸੀ ਵੀ ਇਹ ਕਬਜ਼ਾ ਲੈਣਾ ਇਸ ਦਾ ਢੁਆ ਕੇ। ਅਸੀਂ ਤਹਿਸੀਲਦਾਰ ਸਾਹਿਬ ਦੇ ਨਾਲ ਅਸੀਂ ਇੱਥੇ ਆਏ ਹੋਏ ਹਾਂ ਸਾਰੇ, ਜਿਹੜੀ ਕਿ ਅੱਜ ਤੁਹਾਡੇ ਸਾਹਮਣੇ ਪਿੱਛੇ ਜਿਹੜੀ ਜੇਸੀਬੀ ਚੱਲ ਵੀ ਰਹੀ ਹੈ, ਇਹ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਇਸ ਤੋਂ ਇਲਾਵਾ ਤੁਹਾਨੂੰ ਦੱਸਦੇ ਹਾਂ ਵੀ ਇਸ ਦੇ ਖਿਲਾਫ ਹੈਰੋਇਨ ਦਾ ਮੁਕੱਦਮਾ ਵੀ ਜਿਹੜਾ ਹੈਗਾ ਉਹ ਦਰਜ ਰਜਿਸਟਰ ਹੋਇਆ। ਇਹਦੇ ਕੋਲੋਂ ਹੈਰੋਇਨ ਵੀ ਬਰਾਮਦ ਕੀਤੀ ਹੋਈ ਹੈ, ਜਿਹੜਾ ਕਿ ਮੁਕੱਦਮਾ ਦੋ ਹਜ਼ਾਰ ਤੇਈ ਦੇ ਵਿੱਚ ਦਰਜ ਰਜਿਸਟਰ ਹੋਇਆ ਸੀ, ਜੇਲ੍ਹ ਵੀ ਜਾ ਕੇ ਆਇਆ। ਤੇ ਹੁਣ ਵੀ ਜਿਹੜਾ ਹੈਗਾ ਇਹਦੇ ਖਿਲਾਫ ਜਿਹੜੀ ਸਾਡੇ ਕੋਲ ਇਨਪੁਟ ਹੈਗੀ ਹੈ ਵੀ ਇਹ ਜਿਹੜਾ ਹੈਗਾ ਇਹ ਕੰਮ ਕਰਦਾ ਹੈਗਾ। ਇਸੇ ਤਹਿਤ ਜਿਹੜਾ ਹੈਗਾ ਅਸੀਂ ਇਸ ਦੇ ਕਬਜ਼ਾ ਜਿਹੜਾ ਹੈਗਾ ਅੱਜ ਇਹਦੇ ਕੋਲ ਦਵਾਇਆ ਜਾ ਰਿਹਾ, ਤਹਿਸੀਲਦਾਰ ਸਾਹਿਬ ਨੂੰ ਕਬਜ਼ਾ ਦਵਾਇਆ ਜਾ ਰਿਹਾ, ਪੁਲਿਸ ਪ੍ਰੋਟੈਕਸ਼ਨ ਨਾਲ ਆਈ ਹੈ। ਇਸ ਤੋਂ ਇਲਾਵਾ ਤੁਹਾਨੂੰ ਅਸੀਂ ਦੱਸ ਦਈਏ ਵੀ ਜਿਹੜੇ ਹੁਣ ਤੱਕ ਜਿਹੜੀ ਹੈਗੀ ਹੈ ਡਿਸਟ੍ਰਿਕਟ ਫਿਰੋਜ਼ਪੁਰ ਵੱਲੋਂ ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ ਜਿਹੜੇ ਇੱਕ ਤਿੰਨ ਪੱਚੀ ਤੋਂ ਸ਼ੁਰੂ ਹੋਇਆ, ਉਸ ਦੇ ਵਿੱਚ ਕਰੀਬ ਅਸੀਂ ਸਾਢੇ ਬਾਰਾਂ ਸੌ ਮੁਕੱਦਮੇ N D P S act ਦੇ ਦਰਜ ਰਜਿਸਟਰ ਕੀਤੇ ਨੇ। ਪੰਦਰਾਂ ਸੌ ਪੰਜਾਹ ਵਿਅਕਤੀ ਅਸੀਂ ਜਿਹੜੇ ਹੈਗੇ ਨੇ ਕਾਬੂ ਕੀਤੇ ਨੇ। ਕਰੀਬ ਦੋ ਸੌ ਇਕੱਤੀ ਕਿਲੋ ਤੋਂ ਉੱਪਰ ਅਸੀਂ ਹੈਰੋਇਨ ਬਰਾਮਦ ਕੀਤੀ ਹੈ, ਬਾਰਾਂ ਸੌ ਕਿਲੋ ਦੇ ਉੱਪਰ ਅਸੀਂ ਪੋਪੀ ਹਸਕ ਬਰਾਮਦ ਕੀਤਾ, ਤੀਹ ਕਿਲੋ ਦੇ ਕਰੀਬ ਅਸੀਂ ਜਿਹੜੀ ਹੈ ਉਹ ਓਪੀਐਮ ਬਰਾਮਦ ਕੀਤੀ ਹੈ, ਸਵਾ ਕਿਲੋ ਦੇ ਕਰੀਬ ਆਈਸ ਬਰਾਮਦ ਕੀਤੀ ਹੈ, ਦਸ ਲੱਖ ਤੋਂ ਉੱਪਰ ਅਸੀਂ ਗੋਲੀਆਂ ਤੇ ਕੈਪਸੂਲ ਜਿਹੜੇ ਹੈਗੇ ਨੇ ਉਹ ਬਰਾਮਦ ਕੀਤੇ ਨੇ। ਇਸ ਤੋਂ ਇਲਾਵਾ ਵੀ ਜਿਹੜਾ ਸਵਾ ਕਰੋੜ ਤੋਂ ਉੱਪਰ ਅਸੀਂ ਜਿਹੜਾ ਹੈਗਾ ਨਾ ਡਰੱਗਸ ਮਨੀ ਨੂੰ ਅਸੀਂ ਸੀਜ਼ ਕੀਤਾ। ਤੇ ਇਹ ਜਿਹੜਾ ਹੈਗੀ ਕਾਰਵਾਈ ਜਿਹੜੀ ਹੈਗੀ ਹੈ ਸਾਡੀ ਲਗਾਤਾਰ ਜਾਰੀ ਹੈ।